ਵੀਰੇ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਲਾਡੀ ਬਰਾੜ। ਅੱਜ ਆਪਾਂ ਜਿਹੜੀ ਇਹ ਵੀਡੀਓ ਬਣਾ ਰਹੇ ਹਾਂ, ਮੇਰੇ ਪਿੰਡ ਦੇ ਵਿੱਚ ਜੋ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਇਹਦੇ ਵਿੱਚ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਸਾਡੀਆਂ ਜਿਹੜੀਆਂ ਦਾਦੀਆਂ ਨਾਨੀਆਂ ਕਿਸ ਤਰ੍ਹਾਂ ਜਿਹੜਾ ਉਹ ਇਹਨਾਂ ਦੇ ਨਾਲ ਜਿਹੜਾ ਆਪਣਾ ਕੰਮ ਕਰਦੀਆਂ ਸੀ ਔਜ਼ਾਰਾਂ ਦੇ ਨਾਲ, ਅਤੇ ਨਾਲ ਨਾਲ ਜਿਹੜਾ ਹੈਗਾ ਉਹ ਇਹਨਾਂ ਦੀ ਗੂੰਜ ਦੇ ਨਾਲ ਆਪਣਾ ਜਿਹੜਾ ਮਨੋਰੰਜਨ ਵੀ ਕਰਦੀਆਂ ਸੀ, ਕਿਉਂਕਿ ਚਰਖੇ ਦੀ ਗੂੰਜ ਦੇ ਨਾਲ ਉਹ ਤਰਿੰਜਣਾਂ ਦੇ ਵਿੱਚ ਬੈਠ ਕੇ ਕਿਸ ਤਰ੍ਹਾਂ ਗੀਤ ਗੀਤਾਂ ਦੇ ਰੂਪ ਦੇ ਵਿੱਚ ਸਿੱਠਣੀਆਂ ਅਤੇ ਹੋਰ ਜਿਹੜੇ ਲੋਕ ਗ- ਗੀਤ ਉਹ ਵੀ ਜਿਹੜੇ ਸੀ ਸਾਰੇ। ਆਹ ਪੱਖੀਆਂ ਦੇਖ ਲਓ ਤੁਸੀਂ ਕਿ ਕਿਉਂਕਿ ਅੱਜ ਕੱਲ੍ਹ ਤਾਂ ਮਾਡਰਨ ਜ਼ਮਾਨਾ ਹੋ ਗਿਆ, ਪੱਖੇ ਆ ਗਏ। ਉਸ ਟਾਈਮ ਲਾਈਟ ਵੀ ਨਹੀਂ ਸੀ, ਇਹਨਾਂ ਪੱਖੀਆਂ ਦੇ ਨਾਲ ਹੀ ਜਿਹੜਾ ਸੀਗਾ ਉਹ ਜਿਹੜਾ ਗਰਮੀ ਦੇ ਵਿੱਚ ਬਚਾਓ ਕਰਦੀਆਂ ਸੀ। ਇਸੇ ਤਰ੍ਹਾਂ ਜਿਹੜੀਆਂ ਅੱਜ ਸਾਡੀਆਂ ਧੀਆਂ ਇਕੱਠੀਆਂ ਹੋਈਆਂ ਨੇ, ਉਹ ਜਿਹੜਾ ਅੱਜ ਦਾ ਜਿਹੜਾ ਮਨੋਰੰਜਨ ਦੇ ਜਿਹੜੇ ਸਾਧਨ ਨੇ ਉਹ ਬਦਲ ਗਏ ਨੇ। ਇਹ ਆਪਣਾ ਆਪਣੀਆਂ ਜਿਹੜੀਆਂ ਧੀਆਂ ਇਕੱਠੀਆਂ ਹੋ ਕੇ ਮਾਡਰਨ ਸਮੇਂ ਦੇ ਅਨੁਸਾਰ ਇਹ ਜਿਹੜਾ ਹੈਗਾ ਉਹ ਮਨੋਰੰਜਨ ਕਰ ਰਹੀਆਂ ਨੇ, ਬਹੁਤ ਹੀ ਜਿਹੜਾ ਉਹ ਖੁਸ਼ੀਆਂ ਮਨਾ ਰਹੀਆਂ ਨੇ। ਇਹ ਇੱਕ ਬਹੁਤ ਵਧੀਆ ਇੱਕ ਮੈਂ ਸਮਝਦਾ ਕਿ ਬਹੁਤ ਵਧੀਆ ਇੱਕ ਧੀ ਧਿਆਣੀਆਂ ਜਿਹੜੀਆਂ ਨੇ ਉਹ ਇਕੱਠੀਆਂ ਹੋ ਰਹੀਆਂ ਨੇ, ਸਾਲਾਂ ਤੋਂ ਵਿਛੜੀਆਂ ਜਿਹੜੀਆਂ ਸਹੇਲੀਆਂ।
ਪਤਾ ਨਹੀਂ ਕਿਹੜੇ ਕਰਮਾਂ ਨਾਲ ਇਹ ਧੀਆਂ ਇਕੱਠੀਆਂ ਹੁੰਦੀਆਂ ਨੇ। ਵੀਰੇ, ਇੱਕ ਗੱਲ ਹੋਰ ਹੈ ਕਿ ਜਿੰਨਾ ਤਾਂ ਪ੍ਰਮਾਤਮਾ ਨੇ ਖੋਲੇ, ਉਹ ਇੱਕ ਸਬਰ ਕਰ ਲੈਂਦੀਆਂ ਨੇ ਧੀਆਂ ਕਿ ਸਾਡਾ ਉਸ ਅਕਾਲ ਪੁਰਖ ਨੇ ਕੋਈ ਛੱਡਿਆ ਨਹੀਂ, ਪਰ ਜਿਨ੍ਹਾਂ ਦੇ ਹੁੰਦੇ ਸੁੰਦੇ ਉਹ ਉਹਨਾਂ ਨੂੰ ਨਹੀਂ ਬੁਲਾਉਂਦੇ, ਉਹਨਾਂ ਨੂੰ ਸਬਰ ਕਰਨਾ ਬਹੁਤ ਔਖਾ ਹੁੰਦਾ। ਅਸੀਂ ਸਮਝਦੇ ਹਾਂ ਕਿ ਜਿਹੜੀਆਂ ਇਹ ਤੀਆਂ ਨੇ, ਅਸੀਂ ਪਹਿਲਾਂ ਵੀ ਵੀਡੀਓ ਪਾ ਕੇ ਸਾਰੀਆਂ ਸਾਡੀਆਂ ਭੈਣਾਂ ਨੂੰ ਸੁਨੇਹਾ ਦਿੱਤਾ ਸੀ ਕਿ ਤੁਹਾਡੇ ਵੀਰ ਤੁਹਾਨੂੰ ਸੱਦ ਰਹੇ ਨੇ। ਸੋ ਅਸੀਂ ਉਹਨਾਂ ਭੈਣਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੀਆਂ ਸਾਡੇ ਨਿੱਕੇ ਜਿਹੇ ਸੁਨੇਹੇ ਤੇ ਇੱਥੇ ਪਹੁੰਚੀਆਂ ਨੇ। ਬਾਕੀ ਇਨਸਾਨ ਗਲਤ ਗਲਤੀਆਂ ਦਾ ਪੁਤਲਾ ਹੈ, ਬਹੁਤ ਸਾਰੀਆਂ ਜਿਹੜੀਆਂ ਗਲਤੀਆਂ ਨੇ ਉਹ ਹੋ ਜਾਂਦੀਆਂ ਨੇ। ਕਈ ਵਾਰ ਕਿਸੇ ਨੂੰ ਸੱਦਾ ਪੱਤਰ ਲੱਗਣ 'ਚ ਵੀ ਸਾਤੋਂ ਕਮੀਆਂ ਰਹੀਆਂ ਹੋਣਗੀਆਂ। ਕੋਸ਼ਿਸ਼ ਕਰਾਂਗੇ ਕਿ ਅੱਗੇ ਵਾਸਤੇ ਇਹਨਾਂ ਗਲਤੀਆਂ ਨੂੰ ਸੁਧਾਰ ਸਕੀਏ। ਸੁਧਾਰਾਂਗੇ ਅਸੀਂ ਤਾਂ ਜੇ ਸਾਨੂੰ ਤੁਸੀਂ ਦਿਲੋਂ ਦੱਸੋਗੇ ਕਿ ਤੁਹਾਡੇ 'ਚ ਇਹ ਕਮੀਆਂ ਸੀ ਜਾਂ ਇਹ ਵਧੀਆ ਲੱਗਿਆ। ਜਿਹੜੀ ਚੀਜ਼ ਵਧੀਆ ਲੱਗੀ ਉਹਨੂੰ ਐਪਰੀਸ਼ੀਏਟ ਕਰਿਓ ਤੇ ਜਿਹੜੀ ਗਲਤੀਆਂ ਨੇ ਉਹ ਸਾਨੂੰ ਜ਼ਰੂਰ ਦੱਸਿਓ। ਤੇ ਮੈਂ ਗੱਲ ਕਰਾਂਗਾ ਪਹਿਲਾਂ ਸਾਡੀ ਓਲਡ ਏਜ ਦੇ ਨਾਲ, ਕਿਉਂਕਿ ਉਹਨਾਂ ਨੇ ਆਪਣੀ ਇੱਕ ਪੀੜ੍ਹੀ, ਇੱਕ ਸਦੀ ਹੈ ਜਿਹੜੀ ਉਹ ਹੰਢਾ ਚੁੱਕੀਆਂ ਨੇ। ਉਹਨਾਂ ਦਾ ਤਜਰਬਾ ਵੱਡਾ ਹੈ ਤੇ ਉਹਨਾਂ ਦੇ ਜਿਹੜੇ ਤਜਰਬੇ ਨੂੰ ਆਪਾਂ ਸਾਂਝਾ ਕਰਦੇ ਹਾਂ। ਮਾਤਾ ਜੀ, ਜਿਹੜੀਆਂ ਆਪਾਂ ਇਹ ਤੀਆਂ ਲਾਈਆਂ ਨੇ, ਤੁਹਾਡੇ ਸਮੇਂ ਤੇ ਇਸ ਸਮੇਂ ਦੇ ਵਿੱਚ ਕੀ ਫਰਕ ਹੈ ਤੇ ਕਿਵੇਂ ਲੱਗਿਆ?
ਬਹੁਤ ਫਰਕ ਹੈ, ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਹੈ। ਹੁਣ ਬੱਚੀਆਂ ਬਹੁਤ ਤਿਆਰ ਹੋ ਕੇ ਆਉਂਦੀਆਂ ਨੇ, ਕਿਤੇ ਦਿਨ ਪਹਿਲਾਂ, ਕਈ ਦਿਨ ਪਹਿਲਾਂ ਇਹ ਕਰਦੀਆਂ ਨੇ, ਪ੍ਰੈਕਟਿਸ ਕਰਦੀਆਂ ਨੇ। ਹੁਣ ਇਹਨਾਂ ਨੇ ਵੇਲੇ ਤੇ ਕੀਤਾ ਸਾਰਾ ਕੁਝ, ਨੱਚਦੀਆਂ ਨੇ, ਗਾਉਂਦੀਆਂ ਨੇ, ਭੰਗੜੇ ਪਾਉਂਦੀਆਂ ਨੇ। ਬਹੁਤ ਵਧੀਆ ਕੀਤਾ, ਬਾਹਲਾ ਸੋਹਣਾ ਕੀਤਾ ਸਾਰਾ ਕੰਮ ਪੰਚਾਇਤ ਨੇ, ਬਹੁਤ ਵਧੀਆ ਕੀਤਾ ਹੈ, ਬਾਹਲਾ ਵਧੀਆ ਕੀਤਾ।
ਬਹੁਤ ਸ਼ਾਬਾਸ਼ ਇਹਨਾਂ ਦੇ ਬੱਚਿਆਂ ਦੇ, ਬਹੁਤ ਜ਼ਿਆਦਾ ਪ੍ਰੋਗਰਾਮ ਬਹੁਤ ਵਧੀਆ ਕੀਤਾ। ਸਾਰੀ ਦੁਨੀਆ ਸੱਦੀ ਆ, ਸਾਰੀਆਂ ਕੁੜੀਆਂ ਸੱਦੀਆਂ ਨੇ, ਬੁਲਾਈਆਂ ਨੇ ਪਿਆਰ ਆਦਰ ਨਾਲ। ਸਾਰੀਆਂ ਆਇਆ ਕਰੋ, ਅਗਲੀ ਵਾਰ ਜਾਣ ਫੇਰ ਆਇਆ ਕਰਨਗੀਆਂ।
ਦੇ ਉੱਤੇ ਪਾਉਣੀ, ਆਪਣਾ ਪੇਜ ਬਣਿਆ ਹੋਇਆ Kuldeep Brar ਦੇ ਨਾਮ ਤੇ, ਉਹ ਵੀ ਤੁਸੀਂ ਸਾਰਿਆਂ ਨੇ ਜਿਹੜਾ ਫੋਲੋ ਕਰਨਾ। ਤੁਹਾਡੇ ਕੋਲ ਜਿਹੜੀ ਵੀ ਆਪਣੇ ਪਿੰਡ ਦੀ ਨਵੀਂ ਅਪਡੇਟ ਹੋਊਗੀ, ਉਹ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਜਾਇਆ ਕਰੂਗੀ। ਤੁਹਾਨੂੰ ਪਿੰਡ ਦਾ ਜਿਹੜਾ ਸੁਨੇਹਾ ਉਹ ਸਾਡੀ ਵੀਡੀਓ ਰਾਹੀਂ ਵੀ ਮਿਲਿਆ ਕਰੂਗਾ। ਸੋ ਆਹ ਮਾਤਾ, ਜਿਹੜਾ ਆਪਾਂ ਤੀਆਂ ਦਾ ਇਹ ਤਿਉਹਾਰ ਮਨਾਇਆ, ਜਿਹੜਾ ਇਹ ਸੱਭਿਆਚਾਰ ਆ, ਕਿਵੇਂ ਲੱਗਿਆ ਅੱਜ ਦਾ ਇਹ?
ਬਹੁਤ ਸੋਹਣਾ ਲੱਗਿਆ। ਧੰਨਵਾਦ ਤੁਹਾਡਾ ਭਾਈ, ਸ਼ਾਬਾਸ਼ ਇਸ ਪੰਚਾਇਤ ਦਾ ਜਿਨ੍ਹਾਂ ਨੇ ਇਹ ਧੰਨਵਾਦ ਕਰਵਾਇਆ। ਬਹੁਤ ਸੋਹਣਾ ਕੁੜੀਆਂ ਤਿਆਰ ਹੋ ਕੇ ਆਈਆਂ, ਬਹੁਤ।
ਮੈਨੂੰ ਤਾਂ ਬਹੁਤ ਵਧੀਆ ਲੱਗਿਆ ਭਾਈ। ਸਾਰਿਆਂ ਲਈ ਤਾੜੀਆਂ ਹੋ ਜਾਣ ਮੇਰੀਆਂ ਭੈਣਾਂ ਲਈ। ਬਹੁਤ ਖੁਸ਼ੀ ਚੜੀ ਸਾਨੂੰ ਤਾਂ ਤੀਆਂ ਲਵਾ ਕੇ।
ਸੋ ਮੈਂ ਤੁਹਾਨੂੰ ਇੱਕ ਗੱਲ ਕਹਾਂ, ਇੱਥੋਂ ਦੀ ਪੰਚਾਇਤ ਤੁਸੀਂ ਕਰਮਾਂ ਵਾਲੇ ਹੋ। ਯਕੀਨ ਮੰਨਿਓ, ਰਿਸ਼ਤੇਦਾਰ ਇੱਕ ਘਰੇ ਅੱਜ ਤੇ ਰੱਖਣਾ ਔਖਾ, ਤੇ ਸੁੱਖ ਨਾਲ ਇੰਨਾ ਕੁੜਮ ਕਬੀਲਾ ਇਕੱਠਾ ਕਰਨਾ, ਇਹ ਕੁੜੀਆਂ ਚਿੜੀਆਂ ਨੂੰ ਇੱਥੇ ਉਹਨਾਂ ਦਾ ਜੋ ਪੁਰਾਤਨ ਸਮਾਂ, ਜੋ ਸਮਾਂ ਉਹਨਾਂ ਕੁੜੀਆਂ ਚਿੜੀਆਂ ਦਾ ਵਾਂਝਾ ਵਿਆਹ ਤੋਂ ਬਾਅਦ ਕਈ ਵਾਰ ਨਹੀਂ ਮਿਲਦਾ। ਸੁੱਖ ਨਾਲ ਕਈਆਂ ਦੀ ਮਾਵਾਂ ਹੈਗੇ, ਕਈਆਂ ਦੇ ਨਹੀਂ ਹੈ, ਕਈਆਂ ਦੇ ਵੀਰ ਹੈਗੇ, ਕਈਆਂ ਦੇ ਨਹੀਂ ਆ। ਪਰ ਮੈਂ ਦਿਲੋਂ ਸੱਚੀ ਗੱਲ ਕਹਾਂ ਰਿਹਾ, ਸੋ ਮੈਂ ਵਾਰੀ ਵਾਰੀ ਕਹਿੰਦਾ ਹੁੰਦਾ ਕਿ ਇਹ ਮੇਲੇ ਕਰਾਉਣੇ ਬਹੁਤ ਔਖੇ ਆ। ਆਪਾਂ ਇਕੱਲਾ ਇੱਥੇ ਨੱਚ ਗਾਉਂਦੇ ਆ ਨਾ, ਇਹਨਾਂ ਨੂੰ ਘੱਟੋ ਘੱਟ ਚਾਰ ਚਾਰ ਪੰਜ ਪੰਜ ਮਹੀਨੇ ਹੋ ਗਏ ਹੋਣਗੇ। ਦੌੜ ਲੱਗਦੀ ਆ, ਦੌੜ ਲੱਗਦੀ ਹੈ ਕਿ ਮੇਰੇ ਪਿੰਡ ਦੇ ਵਿੱਚ, ਹਾਂ ਬਈ। ਔਰ ਸਭ ਤੋਂ ਵੱਡਾ ਧੰਨਵਾਦ ਜੌਂਟੀ ਢਿੱਲੋਂ ਬਾਈ, ਸਾਡਾ ਵੱਡਾ ਭਰਾ, ਸਾਡਾ ਵੀਰ। ਇੱਕ ਤਾੜੀ ਮੇਰੇ ਭਰਾ ਵਾਸਤੇ ਖੁੱਲ ਕੇ ਮਾਰੋ, ਕਿਉਂਕਿ ਉਹਦੀ ਮਾਤਾ ਜੀ ਵੀ ਇੱਥੇ ਆਏ ਸੀ, ਕਿਉਂਕਿ
ਪੁਰਾਣਾ ਸੱਭਿਆਚਾਰ ਹੈ, ਇਹਦੇ 'ਚ ਤੇ ਅੱਜ ਦਾ ਜਿਹੜਾ ਮੋਡਰੇਸ਼ਨ ਹੋ ਗਿਆ ਸੱਭਿਆਚਾਰ, ਇਹਦੇ 'ਚ ਕਿੰਨਾ ਕੁ ਅੰਤਰ ਲੱਗਿਆ ਤੇ ਕਿਵੇਂ ਤੁਹਾਨੂੰ ਲੱਗਿਆ ਜਿਹੜਾ ਇਹ ਤੀਆਂ ਦਾ ਤਿਉਹਾਰ ਹੈ, ਅੱਗੇ ਵਾਸਤੇ ਵੀ ਆਪਾਂ ਇਸੇ ਤਰ੍ਹਾਂ ਹੀ ਮਨਾਈਏ?
ਸਾਰਿਆਂ ਤੋਂ ਪਹਿਲਾਂ ਸਭ ਨੂੰ ਸਤਿ ਸ਼੍ਰੀ ਅਕਾਲ। ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਤੀਆਂ ਦੇ ਇਸ ਸੱਭਿਆਚਾਰ ਦੇ ਪ੍ਰੋਗਰਾਮ ਤੇ। ਸਾਰੀਆਂ ਭੈਣਾਂ ਜਿੰਨੀਆਂ ਵੀ ਇੱਥੇ ਆਈਆਂ ਨੇ, ਉਹਨਾਂ ਦਾ ਬਹੁਤ-ਬਹੁਤ ਦਿਲੋਂ ਧੰਨਵਾਦ ਕਰਦੇ ਆ, ਤੇ ਇਹਨਾਂ ਦਾ, ਸਾਡੇ ਵੱਡੇ ਵੀਰ ਜੀ, ਇਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਆ, ਸਰਪੰਚ ਸਾਹਿਬ ਦਾ ਵੀ ਦਿਲੋਂ ਧੰਨਵਾਦ ਕਰਦੇ ਆ। ਬਾਕੀ ਅੱਜ ਦੇ ਸੱਭਿਆਚਾਰ ਦਾ ਪੁਰਾਣੇ ਸੱਭਿਆਚਾਰ ਨੂੰ ਯਾਦ ਦਿਲਵਾਈ ਆ, ਇੱਕ ਚੰਗਾ ਵਿਚਾਰ ਰੱਖਿਆ ਸਾਡੇ ਸਾਹਮਣੇ। ਅੱਜ ਸਾਰਾ ਪੁਰਾਣਾ ਸੱਭਿਆਚਾਰ ਸਾਨੂੰ ਅੱਜ ਦੀਆਂ ਤੀਆਂ ਤੋਂ ਯਾਦ ਆਇਆ ਆ। ਧੰਨਵਾਦ ਜੀ, thank you.
ਜਿਹੜਾ ਭੈਣ ਨੇ ਪੁਰਾਣੇ ਸੱਭਿਆਚਾਰ ਦੀ ਗੱਲ ਕਰੀ ਆ, ਉਧਰ ਆਪਾਂ ਪ੍ਰਦਰਸ਼ਨੀ ਲਾਈ ਆ ਜਿਹਦੇ ਵਿੱਚ ਚੱਕੀ, ਘੜੇ, ਮਧਾਣੀਆਂ, ਸੱਜ, ਚਰਖੇ, ਉਹ ਸਾਰਾ ਕੁਝ ਜਿਹੜਾ ਉਹ ਪ੍ਰਦਰਸ਼ਨੀ ਦੇ ਵਿੱਚ ਦਿਖਾਇਆ ਗਿਆ, ਜਿਹੜਾ ਕਿ ਅੱਜ ਅਲੋਪ ਹੋ ਚੁੱਕਿਆ।
ਜਿਹਦਾ ਲੱਕ ਪਤਲਾ ਹੀਰ ਮਜਾਜਣ ਪੂਰੀ, ਜਿਹਦਾ ਲੱਕ ਪਤਲਾ ਹੀਰ ਮਜਾਜਣ ਪੂਰੀ, ਜਿਹਦਾ ਲੱਕ ਪਤਲਾ।
ਵੇ ਕਾਲਜ ਦੇ ਵਿੱਚ ਪੜਦਾ ਮੁੰਡਿਆ, ਖਾਨਾ ਸ਼ਹਿਰ ਦੇ ਮੇਵੇ, ਵੇ ਆਉਂਦੀ ਜਾਂਦੀ ਨੂੰ ਛੇੜੇ ਮੁੰਡਿਆ, ਬੱਲੇ ਬੱਲੇ, ਆਉਂਦੀ ਜਾਂਦੀ ਨੂੰ ਛੇੜੇ ਮੁੰਡਿਆ ਕੀ ਐ ਮਨ ਵਿੱਚ ਤੇਰੇ, ਖੜ ਕੇ ਗੱਲ ਸੁਣ ਜਾ, ਨਾਲ ਚੱਲੂਗੀ ਤੇਰੇ।
ਖੜ ਕੇ ਗੱਲ ਸੁਣ ਜਾ, ਨਾਲ ਚੱਲੂਗੀ ਤੇਰੇ। ਖੜ ਕੇ ਗੱਲ ਸੁਣ ਜਾ, ਨਾਲ ਚੱਲੂਗੀ ਤੇਰੇ। ਖੜ ਕੇ
ਨਾ ਆਏ ਬਹੁਤਿਆਂ ਪਰਾਵਾਂ ਵਾਲੀਏ,
ਤੈਨੂੰ ਤੀਆਂ ਨੂੰ ਲੈਣ ਆਏ, ਬਹੁਤਿਆਂ ਪਰਾਵਾਂ ਵਾਲੀਏ, ਤੈਨੂੰ ਤੀਆਂ ਨੂੰ ਲੈਣ ਆਏ, ਬਹੁਤਿਆਂ ਪਰਾਵਾਂ ਵਾਲੀਏ।
ਨਾ ਆਏ ਨੀ ਬਣਾਏ ਖਾਹੀਏ।
ਮੈਂ ਵੀ ਦੇਖਦੀ ਉਹਨੂੰ ਬੜਿਆਂ ਦਿਨਾਂ ਤੋਂ, ਉਹ ਵੀ ਦੇਖਦਾ ਚਿਰ ਦਾ ਨੀ ਮੇਰੇ ਪਿੰਡ ਦੇ ਗੇੜੇ ਮਾਰਦਾ। ਗੇੜੇ ਮਾਰਦਾ ਮੁੰਡਾ ਬਿਨਾਂ।
ਦੇ ਮਾਹੀਆ ਵੇ, ਨਾਲੇ ਸੁੰਨੇ ਪੁੱਤ ਵੰਗਾਂ ਚੜਾ ਦੇ ਮਾਹੀਆ ਵੇ। ਮੇਰੇ ਅੜਿਆ ਕਿਦਾ ਵੀ ਕਦੇ ਪਾਇਆ ਨਾ, ਪਾਇਆ ਨਾ। ਇੱਕ ਮੇਰੇ ਦਿਓਰ ਦਾ ਖੰਗੂਰਾ ਅੜਿਆ, ਇੱਕ ਮੈਨੂੰ ਜੇਠ ਜੀ ਦੀ ਖੰਘ ਮਾਰਦੀ। ਅੰਦਰੋਂ ਤਾਂ ਨੱਚਣੇ ਨੂੰ ਕਰਦਾ ਏ ਜੀ, ਧੁੱਪਾਂ ਉੱਤੋਂ ਜੱਟਾਂ ਮੈਨੂੰ ਸੰਗ ਮਾਰਦੀ। ਅੰਦਰੋਂ ਤਾਂ ਨੱਚਣੇ ਅੰਦਰੋਂ ਤਾਂ ਨੱਚਣੇ ਨੂੰ ਕਰਦਾ ਏ ਜੀ, ਧੁੱਪਾਂ ਉੱਤੋਂ ਜੱਟਾਂ ਮੈਨੂੰ ਸੰਗ ਮਾਰਦੀ। ਅੰਦਰੋਂ ਤਾਂ ਨੱਚਣੇ ਨੂੰ ਕਰਦਾ ਏ ਜੀ।
ਸਾਡੇ ਪੰਚਾਇਤ ਮੈਂਬਰ ਭੈਣਾਂ ਨੂੰ ਜਿਹੜੇ ਜਲੇਬੀਆਂ ਨੇ ਉਹ ਵਰਤਾ ਰਹੇ ਨੇ।
ਮੇਰਾ welcome welcome ਕਰਦਾ ਏ,
welcome welcome ਕਰਦਾ ਏ।
ਇੱਕ ਪਕਾਵਾ, ਦੋ ਪਕਾਵਾ, ਤਿੰਨ ਪਕਾਵਾ ਮੰਨੇ।
ਹਾਂ, ਇੱਕ ਪਕਾਵਾਂ, ਦੋ ਪਕਾਵਾਂ, ਤਿੰਨ ਪਕਾਵਾਂ ਮੰਨੇ।
ਇੱਕ ਪਕਾਵਾ, ਦੋ ਪਕਾਵਾ, ਤਿੰਨ ਪਕਾਵਾ ਮੰਨੇ।
ਜਿਹੜੀਆਂ ਭੈਣਾਂ ਬਾਹਰੋਂ ਆਈਆਂ ਨੇ ਉਹਨਾਂ ਦੇ ਲਈ ਪੂਰੇ ਜਿਹੜਾ ਇਸ ਤੀਆਂ ਦੇ ਵਿੱਚ ਜਿਨ੍ਹਾਂ ਨੇ ਵੀ ਸ਼ਮੂਲੀਅਤ ਕੀਤੀ ਆ, ਉਹਨਾਂ ਦੇ ਲਈ ਜਿਹੜਾ ਹੈਗਾ ਉਹ ਸਾਡੇ ਨਗਰ ਪੰਚਾਇਤ ਵੱਲੋਂ ਜਿਹੜੀਆਂ ਨੇ ਉਹ ਜਲੇਬੀਆਂ ਬਣਾਈਆਂ ਗਈਆਂ ਨੇ।
ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਪਿੰਡ ਵਾਲਿਆਂ ਦਾ, ਇੱਥੇ ਆਈ ਮੇਰੀ ਸਾਰੀ ਭੈਣਾਂ ਦਾ, ਮਾਵਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਇੱਥੇ ਆਉਣ ਦਾ ਮੌਕਾ ਦਿੱਤਾ। ਤੇ ਸਾਰਿਆਂ ਨੂੰ, ਜਿਹੜੀ ਬੇਟੀਆਂ ਆਪਣੇ ਮਾਇਕੇ ਆਏ ਹੋਏ, ਪੇਕੇ ਆਏ ਹੋਏ ਹਨ, ਸਾਰਿਆਂ ਨੂੰ ਤੀਆਂ ਦੀ ਬਹੁਤ ਬਹੁਤ ਵਧਾਈ ਹੋਏ। ਬਹੁਤ
ਦੇ ਵਿੱਚ ਵੀ ਕਿੱਦਾਂ ਦਾ ਲੱਗਿਆ ਉਹਨੂੰ ਜਿਹੜਾ ਅੱਜ ਦਾ ਤੀਆਂ ਦਾ ਤਿਉਹਾਰ ਹੈ? ਹਾਂਜੀ, ਜਿਹੜਾ ਆਪਾਂ ਤੀਆਂ ਦਾ ਤਿਉਹਾਰ ਪੰਚਾਇਤ ਵੱਲੋਂ ਮਨਾਇਆ ਗਿਆ, ਜਿਹੜਾ ਕਿ ਪਹਿਲਾਂ ਵੀ ਮਨਾਇਆ ਜਾਂਦਾ ਸੀ, ਕਿੱਦਾਂ ਲੱਗਿਆ ਇਹ ਜਿਹੜਾ ਰਵਾਇਤ?
ਹਾਂਜੀ। ਪਹਿਲਾਂ ਜੀ ਇਹ ਦੋ ਹਜ਼ਾਰ ਇੱਕੀ ਵਿੱਚ ਸਰਦਾਰ ਅਵਤਾਰ ਸਿੰਘ ਸਰਪੰਚ ਸਾਬਕਾ, ਉਹਨਾਂ ਨੇ ਮਨਾਇਆ ਸੀਗਾ। ਸ਼ੁਰੂਆਤ ਉਹਨਾਂ ਨੇ ਕੀਤੀ ਸੀ ਇਸ ਪ੍ਰੋਗਰਾਮ ਦੀ, ਧੀਆਂ ਨੂੰ ਇਕੱਠੀਆਂ ਕਰਨ ਦੀ। ਸਭ ਤੋਂ ਵੱਡੀ ਇਹ ਉਪਰਾਲਾ ਸੀਗਾ। ਜੋ ਫਰੈਂਡ ਸਰਕਲ ਬੱਚਿਆਂ ਦਾ ਟੁੱਟਿਆ ਹੁੰਦਾ, ਕੁੜੀਆਂ ਦਾ, ਉਹ ਇਕੱਠਿਆਂ ਮਿਲ ਜਾਂਦਾ।
ਹੁਣ ਵੀ ਬਹੁਤ ਵਧੀਆ ਉਪਰਾਲਾ ਵਾ ਇਸ ਪੰਚਾਇਤ ਦਾ ਵੀ, ਬਹੁਤ ਧੰਨਵਾਦ ਆ। ਵਧੀਆ ਜੀ।
ਜੋ ਨਣਦ ਭਰਜਾਈ ਦਾ ਰਿਸ਼ਤਾ, ਉਹ ਵੀ ਇਹ ਤੀਆਂ ਦੇ ਵਿੱਚ ਇਕੱਠਾ ਹੁੰਦਾ, ਆਪਾਂ ਜਾਣਦੇ ਹਾਂ। ਹਾਂਜੀ ਚਾਚੀ, ਕਿਵੇਂ ਲੱਗਿਆ ਤੁਹਾਨੂੰ ਜਿਹੜਾ ਅੱਜ ਇਹ ਤੀਆਂ ਦੇ ਵਿੱਚ ਆਪਣੇ ਨਣਦਾਂ ਦੇ ਨਾਲ ਨੱਚ ਕੇ?
ਸਾਨੂੰ ਬੇਟੇ ਬਹੁਤ ਵਧੀਆ ਲੱਗਿਆ ਕਿ ਕੱਲੀਆਂ ਕੁੜੀਆਂ ਕੁੜੀਆਂ ਨੱਚਦੀਆਂ ਹੁੰਦੀਆਂ ਸੀ, ਹੁਣ ਨਣਦਾਂ ਭਰਜਾਈਆਂ ਦਾ ਇਕੱਠੀਆਂ ਦਾ ਮੇਲ ਕਰਾਇਆ। ਤੁਹਾਡਾ ਬਹੁਤ ਬਹੁਤ ਧੰਨਵਾਦ।
ਜਿਹੜੇ ਅੱਜ ਦੇ ਇਸ ਤਿਉਹਾਰ ਦੇ ਵਿੱਚ ਸਾਡੀਆਂ ਭੈਣਾਂ ਆਪਣੇ ਸਹੁਰੇ ਤੋਂ ਪੇਕਿਆਂ ਦੇ ਪਿੰਡ ਦੇ ਵਿੱਚ ਆਈਆਂ ਨੇ, ਆਪਾਂ ਉਹਨਾਂ ਤੋਂ ਵੀ ਜਾਣਦੇ ਹਾਂ ਜਿਹੜਾ ਉਹਨਾਂ ਨੂੰ ਇਹ ਤੀਆਂ ਦਾ ਤਿਉਹਾਰ ਆ ਉਹ ਕਿਸ ਤਰ੍ਹਾਂ ਲੱਗਿਆ, ਕਿਉਂਕਿ ਤੀਆਂ ਦਾ ਤਿਉਹਾਰ ਆ ਇਹ। ਤੀਆਂ ਨੇ ਜਿਹੜੀਆਂ ਸਾਡੀਆਂ ਇਹ ਆਪਣੇ ਸਹੁਰਿਆਂ ਤੋਂ ਆਪਣੇ ਜਿਹੜੇ ਕੰਮਕਾਰ ਛੱਡ ਕੇ ਸਾਡੇ ਨਿੱਕੇ ਜਿਹੇ ਸੁਨੇਹੇ ਦੇ ਉੱਤੇ ਸਾਡੇ ਕੋਲ ਪਹੁੰਚੇ ਨੇ। ਸਭ ਤੋਂ ਪਹਿਲਾਂ ਆਪਣਾ ਸਤਿ ਸ਼੍ਰੀ ਅਕਾਲ। ਤੇ ਜਿਹੜਾ ਅੱਜ ਦਾ ਇਹ ਤੀਆਂ ਦਾ ਤਿਉਹਾਰ ਆ, ਇਹ ਕਿੱਦਾਂ ਲੱਗਿਆ ਤੁਹਾਨੂੰ ਕਿ ਇਹ ਹੋਣੇ ਚਾਹੀਦੇ ਨੇ?
ਹਾਂਜੀ, ਬਹੁਤ ਵਧੀਆ ਲੱਗਿਆ। ਧੰਨਵਾਦ ਮੇਰੇ ਵੀਰਾਂ ਦਾ ਜਿਨ੍ਹਾਂ ਨੇ ਸਾਨੂੰ ਇਕੱਠੇ ਕੀਤਾ। ਅੱਜ ਪੱਚੀ ਸਾਲਾਂ ਬਾਅਦ ਅਸੀਂ ਇਕੱਠੇ ਹੋਏ ਹਾਂ। ਬਹੁਤ ਧੰਨਵਾਦ ਮੇਰੇ ਵੀਰਾਂ ਦਾ, ਬਹੁਤ ਵਧੀਆ ਪ੍ਰੋਗਰਾਮ ਸੀਗਾ।
ਤੇ ਕੋਈ ਕਮੀ ਰਹੀ ਹੋਵੇ ਜਿਹੜੀ ਆਪਾਂ ਅਗਲੇ ਸਾਲਾਂ ਦੇ ਵਿੱਚ ਜਿਹੜੀ ਦੂਰ ਕਰ ਸਕੀਏ?
ਨਹੀਂ, ਬਹੁਤ ਵਧੀਆ।
ਵਧੀਆ। ਤੇ ਭੈਣ ਤੁਸੀਂ ਵੀ?
ਹਾਂਜੀ, ਬਹੁਤ ਹੀ ਵਧੀਆ ਲੱਗਿਆ। ਮੈਂ ਤਾਂ ਜਦੋਂ ਦਾ ਫੇਸਬੁੱਕ ਤੇ ਦੇਖਿਆ ਸੀ ਨਾ ਵੀ ਤੀਆਂ ਲੱਗਣੀਆਂ ਨੇ ਪਿੰਡ, ਪਹਿਲੀ ਤਿਆਰੀ ਕਰ ਲਈ ਸੀ ਵੀ ਜਾਣਾ ਹੀ ਜਾਣਾ ਅੱਜ। ਇਸ ਲਈ ਅਸੀਂ ਦੇਖਣ ਆਏ। ਪਿਛਲੇ ਸਾਲ ਵੀ ਆਏ ਸੀ, ਬਹੁਤ ਵਧੀਆ ਲੱਗਦਾ ਸਾਰੇ ਬਹਾਨੇ ਨਾਲ।
ਤੇ ਜਿਹੜੀਆਂ ਆਪਾਂ ਸਖੀਆਂ ਸਹੇਲੀਆਂ ਕਿੰਨੇ ਚਿਰ ਬਾਅਦ ਆਪਾਂ ਮਿਲੇ ਹਨ?
ਬਹੁਤ ਵਧੀਆ ਲੱਗਦਾ, ਸਾਰੀਆਂ ਹੀ ਬਹੁਤ ਦੇਰ ਬਾਅਦ ਮਿਲੀਆਂ ਨੇਗੀਆਂ, ਕਦੇ ਆਏ ਨਹੀਂ ਸੀ, ਤੀਆਂ ਖਤਮ ਹੀ ਹੋ ਚੁੱਕੀਆਂ ਸੀਗੀਆਂ। ਬਹੁਤ ਵਧੀਆ ਲੱਗਿਆ।
ਧੰਨਵਾਦ।
ਤੀਆਂ ਦਾ ਪ੍ਰੋਗਰਾਮ ਵਿੱਚ ਬਹੁਤ ਵਧੀਆ ਲੱਗਿਆ। ਸਾਰੀ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਸਾਰੀਆਂ ਸਹੇਲੀਆਂ ਵਧੀਆ ਬਹੁਤ ਟਾਈਮ ਬਾਅਦ ਇਕੱਠੇ ਹੋਏ ਹਾਂ ਜੀ। ਵਧੀਆ ਆਪਦੇ ਸਾਰਾ ਦੁੱਖ ਸੁੱਖ ਸਾਂਝਾ ਕੀਤਾ ਜੀ, ਬਹੁਤ ਵਧੀਆ ਲੱਗਿਆ।
ਅੱਜ ਆਪਾਂ ਇਹ ਤੀਆਂ ਦਾ ਤਿਉਹਾਰ ਮਨਾਇਆ ਜਿਹਦੇ ਵਿੱਚ ਸਾਡੀਆਂ ਧੀਆਂ ਭੈਣਾਂ ਨੇ ਸ਼ਮੂਲੀਅਤ ਕੀਤੀ ਹੈ, ਉਹਨਾਂ ਸਾਰਿਆਂ ਦਾ ਜਿਹੜਾ ਧੰਨਵਾਦ ਸਾਡੇ ਸਰਪੰਚ ਸਾਹਿਬ ਕਰਨਗੇ ਪੂਰੀ ਪੰਚਾਇਤ ਵੱਲੋਂ। ਹਾਂਜੀ ਸਰਪੰਚ।
ਮੈਂ ਸਰਪੰਚ ਜਗੀਰ ਸਿੰਘ। ਇਹ ਧੀ ਪਹਿਲਾਂ ਤਾਂ ਜਿੰਨੀਆਂ ਵੀ ਧੀਆਂ ਭੈਣਾਂ ਦੂਰੋਂ ਨੇੜੋਂ ਆਈਆਂ ਨੇ, ਉਹਨਾਂ ਦਾ ਧੰਨਵਾਦ ਕਰਦੇ ਹਾਂ, ਸਾਡੇ ਨਿੱਕੇ ਜਿਹੇ ਸੱਦੇ ਤੇ ਹਾਜ਼ਰ ਹੋਈਆਂ ਨੇ। ਪਹਿਲਾਂ ਤਾਂ ਸਾਨੂੰ ਐ ਹੋ ਗਿਆ ਜੀ ਤੀਆਂ ਕੈਂਸਲ ਕਰਨੀਆਂ ਪੈਣਗੀਆਂ, ਕਿਉਂ ਮੌਸਮ ਹੀ ਇਹੋ ਜਿਹਾ ਸੀ, ਪਰ ਪ੍ਰਮਾਤਮਾ ਨੇ ਚਲੋ ਵਧੀਆ ਲਾਜ ਰੱਖ ਲਈ।
ਬਾਰਿਸ਼ ਕਾਫੀ ਹੋ ਗਈ।
ਦੂਰੋਂ ਨੇੜੇ ਜੋ ਵੀ ਭੈਣ ਭਾਈ ਆਇਆ ਸੀਗਾ।
ਸਾਰਿਆਂ ਦਾ ਸਮੁੱਚੀ ਨਗਰ ਪੰਚਾਇਤ ਵੱਲੋਂ ਜਿਹੜਾ ਉਹ ਧੰਨਵਾਦ ਕਰਦੇ ਹਾਂ ਅਤੇ ਜਿਹੜਾ ਵੀਰੇ ਆਪਣਾ ਪੇਜ ਆ ਇਹਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ।
ਹਾਂ,
ਧੰਨਵਾਦ।
ਕੋਸ਼ਿਸ਼ ਕਰਦੇ ਹਾਂ ਵੀ ਅੱਗੇ ਤੋਂ ਇਹ ਤੋਂ ਵਧੀਆ ਕਰੀਏ। ਚਲੋ ਵਧੀਆ ਤਾਂ ਹੁਣ ਵੀ ਕਰਿਆ, ਜਿੰਨੀ ਕੁ ਸਾਡਾ ਜ਼ੋਰ ਸੀ ਅਸੀਂ ਨੇ ਲਾਤਾ, ਵੱਧ ਤੋਂ ਵੱਧ ਅੱਗੇ ਤੋਂ ਹੋਰ ਵੀ ਵੱਧ ਕੋਸ਼ਿਸ਼ ਕਰਾਂਗੇ। ਬਾਕੀ ਸਾਡੀ ਸਾਰੀ ਪੰਚਾਇਤ ਵੱਲੋਂ ਸਾਰੇ ਨਗਰ ਦਾ, ਸਾਰੀਆਂ ਭੈਣਾਂ ਦਾ, ਸਾਰੀਆਂ ਧੀਆਂ ਦਾ ਅਸੀਂ ਧੰਨਵਾਦ ਕਰਦੇ ਹਾਂ, ਹੁੰਮ ਹੁਮਾ ਕੇ ਜਿਹੜੀਆਂ ਇਸ ਮੇਲੇ 'ਚ ਪਹੁੰਚੀਆਂ ਹਨ।